ਇਹ ਰਾਜੋਕਿਆਂ ਤੋਂ ਆਏ ਤੇ ਗੱਡੀ ਦਾ ਕੰਡਾ ਕਰਾਉਣ ਆਏ ਤੇ ਕਿਤੇ ਗੱਡੀ ਵਾਲੇ ਨੇ ਕਿਤੇ ਮਗਰੋਂ ਸਾਈਡ ਠੋਕਤੀ ਕਿਤੇ।
ਤੇ ਹੁਣ ਦੋਵਾਂ ਦੀ ਡੈਥ ਹੋ ਗਈ ਆ?
ਹਾਂਜੀ, ਦੋਵਾਂ ਦੀ ਡੈਥ ਹੋ ਗਈ।
ਤੇ ਗੱਡੀ ਵਾਲਾ ਜਿਹਨੇ ਗੱਡੀ ਮਾਰੀ, ਉਹ ਕਿੱਥੇ ਆ?
ਉਹਦਾ ਤੇ ਪਤਾ ਨਹੀਂ, ਗੱਡੀ ਸੁੱਟ ਕੇ ਤੇ ਆਪਾਂ ਭੱਜ ਗਏ ਆ।
ਪੁਲਿਸ ਆਈ ਆ, ਐਸਐਸਐਫ ਦੀ ਟੀਮ ਆਈ ਆ ਮੌਕੇ ਤੇ, ਕੀ ਮੰਗ ਕੀ ਕਰਦੇ ਜੇ?
ਮੰਗ ਇਹੋ ਹੀ ਆ ਸਾਡੀ ਵੀ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ, ਜਿਹੜਾ ਗਾਂਹ ਵਾਸਤੇ ਕਿਹੋ ਜਿਹਾ ਕੰਮ ਨਾ ਕਰੇ ਕੋਈ।
ਇਹ ਪਿੰਡ ਰਾਜੋਆਂ ਦੇ ਬਾਰੇ ਕੰਡਾ ਕਰਾਉਣ ਆਏ ਗੱਡੀ ਦਾ ਮੰਡੀ ਦੇ ਵਿੱਚ, ਪੱਲੇਦਾਰ ਸੀਗੇ ਤੇ ਗੱਡੀ ਵਾਲੇ ਨੇ
ਜੀ। ਅੱਛਾ, ਪਿੱਛੋਂ?
ਦੇਖ ਪਿੱਛੋਂ ਸਾਈਡ ਮਾਰਦੀ ਹੈ। ਇਹ ਪਿੰਡ ਇਧਰੋਂ ਜਾ ਰਹੇ ਸੀਗੇ ਤੇ ਉਧਰੋਂ ਗੱਡੀ ਆ ਰਹੀ ਸੀ।
ਅੱਛਾ, ਇਧਰੋਂ ਭਿੱਖੀਵਿੰਡ ਨੂੰ ਜਾ ਰਹੇ ਸੀ?
ਪਿੱਛੇ ਵੇੜ ਨੂੰ ਜਾ ਰਹੇ ਸੀ।
ਅੱਛਾ, ਤੇ ਐਕਸੀਡੈਂਟ ਬਹੁਤ ਭਿਆਨਕ ਹੈ, ਮੋਟਰਸਾਈਕਲ ਜਿਹੜਾ ਗੱਡੀ ਦੇ ਥੱਲੇ ਹੀ ਆ ਅਜੇ ਵੀ।
ਹਾਂਜੀ ਹਾਂਜੀ।
ਤੇ ਹੁਣ ਪੁਲਿਸ ਮੌਕੇ ਤੇ ਪਹੁੰਚੀ ਆ, ਕੀ ਮੰਗ ਕੀ ਕਰਦੇ ਜੀ?
ਬਸ ਮੰਗ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਇਹਨਾਂ ਦੇ ਵਿੱਚ ਮੁੰਡਾ ਕੋਈ ਕੁਵਾਰਾ ਵੀ ਸੀਗਾ?
ਹਾਂਜੀ।
ਵਿਆਹ ਕਿਹੜਾ ਸੀਗਾ?
ਵਿਆਹ ਕੀ ਨਾਮ, ਮਹਾਂਵੀਰ ਸਿੰਘ।
ਅੱਛਾ, ਮਹਾਂਵੀਰ ਸਿੰਘ ਵਿਆਹ ਸੀ।
ਵਿਆਹ ਜੀ।
ਇਹ ਨਾ ਖੇਮਕਰਨ ਰੋਡ ਤੇ ਅੱਜ ਸਵੇਰੇ ਕਰੀਬ ਪੰਜ ਕੁ ਵਜੇ ਇਤਲਾਹ ਮਿਲੀ ਵੀ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਸਵਿਫਟ ਕਾਰ ਹੈ ਜੀ। ਸਵਿਫਟ ਕਾਰ ਮੋਟਰਸਾਈਕਲ ਨੂੰ ਟੱਕਰ ਮਾਰਦੀ ਤੇ ਥੋੜੀ ਦੂਰ ਤੱਕ ਘੜੀਸਦੀ ਹੋਈ ਲੈ ਗਈ ਹੈ ਜੀ। ਇਹ 'ਚ ਜਿਹੜੇ ਮਰਨ ਦੋ ਦੀ ਮੌਤ ਹੋਈ ਹੈ ਜੀ। ਇੱਕ ਦੀ ਉਮਰ ਹੈਗੀ ਆ ਪ- ਅਠੱਤੀ ਸਾਲ ਤੇ ਇੱਕ ਇੱਕੀ ਸਾਲ ਦਾ ਜੀ। ਇਹ ਦੋਵੇਂ ਬੱਚੇ ਰਾਜੋਕੇ ਦੇ ਜੀ ਤੇ ਮੰਡੀ 'ਚ ਲੇਬਰ ਦਾ ਕੰਮ ਕਰਦੇ ਸੀ। ਤਾਂ ਇਹ ਘਰ ਜਾ ਰਿਹਾ ਸੀ ਵਾਪਸ ਕੰਡਾ ਕਰਾ।
ਕਿੱਥੇ ਜਾ ਰਹੇ ਸੀਗੇ? ਇਹ ਵਾਪਸ ਜਾ ਰਹੇ ਸੀ ਤੇ ਗੱਡੀ ਨੇ ਪਿੱਛੋਂ ਟੱਕਰ ਮਾਰੀ ਆ।
ਹਾਂਜੀ, ਪਿੱਛੋਂ ਟੱਕਰ ਮਾਰੀ ਹੈ ਜੀ।
ਤੇ ਹੁਣ ਗੱਡੀ ਵਾਲੇ ਕਿੱਥੇ ਨੇ?
ਗੱਡੀ ਵਾਲਾ ਮੌਕੇ ਤੋਂ ਭੱਜ ਗਿਆ ਜੀ।
ਤੇ ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ।
ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ ਜੀ।
ਤੇ ਹੁਣ ਕੀ ਕਾਰਵਾਈ ਜਿਹੜੀ ਅਗਲੀ ਕਰ ਰਹੇ?
ਇਹ ਐਫ ਆਈ ਆਰ ਦਰਜ ਕਰਕੇ ਇਹਨਾਂ ਲਾਸ਼ਾਂ ਦਾ ਪੋਸਟਮਾਰਟਮ ਕਰਾ ਕੇ ਜੀ ਤੇ ਉਹ ਗੱਡੀ ਤਸਦੀਕ ਕਰਦੇ ਆ ਕੌਣ ਹੈਗਾ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।